ਸਤਿ ਸ਼੍ਰੀ ਅਕਾਲ ਜੀ, ਸ਼ਿਰਕਤ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤਮ। ਅੱਜ ਅਸੀਂ ਤੁਹਾਨੂੰ ਮਹਾਨ ਸ਼ਖਸੀਅਤ ਧੰਨ ਧੰਨ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਸ਼ਹੀਦ ਜੀ ਦੇ ਜੀਵਨ ਬਾਰੇ ਦੱਸਣਾ ਚਾਹਾਂਗੇ। ਇਹਨਾਂ ਦੇ ਬਲੀਦਾਨ ਸਦਕਾ ਅੱਜ Punjabi ਬੁਲੰਦੀਆਂ ਦੀਆਂ ਉਚਾਈਆਂ ਨੂੰ ਛੂਹ ਰਹੇ ਸਨ, ਜਿਨ੍ਹਾਂ ਦੇ ਡਰ ਤੋਂ ਅੰਗਰੇਜ਼ੀ ਰਾਜੇ ਥਰ-ਥਰ ਕੰਬਦੇ ਸਨ ਅਤੇ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਪਹਿਲੀ ਲੜਾਈ ਲੜੀ। ਤਾਂ ਉਹਨਾਂ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਸ਼ਹੀਦੀ ਦੇ ਤੱਕ ਜੋ ਜਾਣਕਾਰੀ ਹੈ, ਉਹ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਿੰਘ ਸਾਹਿਬ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ 3 ਦਸੰਬਰ 1755 ਈਸਵੀ ਨੂੰ ਮਾਤਾ ਹਰਨਾਮ ਕੌਰ ਦੀ ਕੁੱਖੋਂ ਤੇ ਬਾਬਾ ਗਰਜਾ ਸਿੰਘ ਜੀ ਬਾਠ ਦੇ ਗ੍ਰਹਿ ਵਿਖੇ ਹੋਇਆ। ਆਪ ਦੇ ਨਗਰ ਦਾ ਨਾਮ ਨੌਰੰਗ ਸਿੰਘ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਆਪ ਜੀ ਦੀ ਮਾਤਾ ਜੀ ਜਵਾਨੀ ਵੇਲੇ ਹੀ ਗੋਲੀ ਲੱਗਣ ਕਾਰਨ ਅਕਾਲ ਚਲਾਣਾ ਕਰ ਗਏ ਸਨ। ਇਸ ਕਰਕੇ ਆਪ ਜੀ ਦਾ ਪਾਲਣ ਪੋਸ਼ਣ ਆਪ ਜੀ ਦੀ ਦਾਦੀ ਮਾਤਾ ਸੇਵਾ ਕੌਰ ਜੀ ਨੇ ਕੀਤਾ ਸੀ। ਬਾਬਾ ਜੀ ਜਵਾਨੀ ਵਿੱਚ ਬਾਬਾ ਨੈਣਾ ਸਿੰਘ ਜੀ ਅਕਾਲੀ ਦੀ ਅਗਵਾਈ ਵਿੱਚ ਬੁੱਢਾ ਦਲ ਦੇ ਵਿੱਚ ਭਰਤੀ ਹੋਏ, ਜਿਸ ਤੋਂ ਬਾਅਦ ਆਪ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਅਗਵਾਈ ਵਿੱਚ ਕਈ ਜੰਗਾਂ ਤੇ ਮੋਰਚੇ ਮਾਰੇ ਸਨ। ਆਪ ਜੀ ਦੀ ਸਾਰੀ ਜਵਾਨੀ ਜੰਗਾਂ ਯੁੱਧਾਂ ਵਿੱਚ ਹੀ ਲੰਘ ਗਈ ਸੀ। ਜਦੋਂ 1823 ਈਸਵੀ ਵਿੱਚ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋਏ ਤਾਂ ਪੰਥ ਨੇ ਆਪ ਨੂੰ ਯੋਗ ਸਮਝਦੇ ਹੋਏ 68 ਸਾਲ ਦੀ ਉਮਰ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦਾ ਜਥੇਦਾਰ ਚੁਣਿਆ। 1838 ਈਸਵੀ ਵਿੱਚ ਜਦੋਂ ਜਨਰਲ ਲਾਰਡ ਆਕਲੈਂਡ Punjab ਆਇਆ ਤਾਂ ਰਾਜਾ ਰਣਜੀਤ ਸਿੰਘ ਉਸ ਨੂੰ ਬੂਟਾਂ ਸਮੇਤ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਕੋਲ ਲੈ ਆਇਆ, ਤਾਂ ਬਾਬਾ ਜੀ ਨੇ ਰਾਜਾ ਰਣਜੀਤ ਸਿੰਘ ਦੀ ਇਹ ਹਰਕਤ ਦੇਖ ਕੇ ਉਹਨਾਂ ਨੂੰ ਸ਼ਰਾਪ ਦੇ ਦਿੱਤਾ ਸੀ। ਆਪ ਜੀ ਨੇ ਗੁਰੂ ਪੰਥ ਦਾ ਬਹੁਤ ਪ੍ਰਚਾਰ ਪ੍ਰਸਾਰ ਕੀਤਾ। ਜਦੋਂ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਤਾਂ ਸਿੱਖ ਰਾਜ ਦੇ ਵਿੱਚ ਦੁਵਿਧਾ ਤੇ ਖਿਲਾਰਾ ਪੈ ਗਿਆ, ਜਿਸ ਕਰਕੇ ਅੰਤ 1845 ਈਸਵੀ ਵਿੱਚ ਅੰਗਰੇਜ਼ਾਂ ਨੇ ਡੋਗਰੇ ਗੱਦਾਰਾਂ ਰਾਹੀਂ ਅੰਮ੍ਰਿਤਸਰ ਦੀ ਸੰਧੀ ਦੀ ਉਲੰਘਣਾ ਕਰਵਾਈ ਅਤੇ ਖੁਦ Punjab ਉੱਪਰ ਕਬਜ਼ਾ ਕਰਨ ਲੱਗ ਗਏ। ਉਸ ਸਮੇਂ ਮਹਾਰਾਣੀ ਜਿੰਦਾਂ ਬੇਬਸ ਸੀ ਅਤੇ ਉਹਨਾਂ ਨੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਮਦਦ ਲਈ ਅਕਾਲ ਤਖਤ ਸਾਹਿਬ ਚਿੱਠੀ ਭੇਜੀ। ਬਾਬਾ ਜੀ ਰਹਿਰਾਸ ਤੋਂ ਬਾਅਦ ਚਿੱਠੀ ਪੜ੍ਹ ਕੇ ਰੋਹ ਦੇ ਵਿੱਚ ਆਏ ਅਤੇ ਅਰਦਾਸ ਸੋਧ ਕੇ ਜੰਗ ਲਈ ਚੱਲ ਪਏ।
ਉਸ ਵੇਲੇ ਆਪ ਜੀ ਦੀ ਉਮਰ 90 ਸਾਲ ਸੀ। 18 ਦਸੰਬਰ 1845 ਈਸਵੀ ਵਿੱਚ 32,000 ਸਿੰਘਾਂ ਸਮੇਤ ਮੁੱਦਕੀ ਦੇ ਮੈਦਾਨ ਦੇ ਵਿੱਚ ਆਪ ਜੀ ਨੇ ਜੰਗ ਲੜੀ ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਕੋਲ ਵੀ ਆਪਣੀ ਫੌਜ ਦਾ ਜੱਥਾ ਭੇਜ ਦਿੱਤਾ। ਸਿੱਖ ਰਾਜ ਦੀ ਫੌਜ ਦੀ ਕਮਾਂਡ ਉਸ ਵੇਲੇ ਤੇਜਾ ਸਿਉਂ ਤੇ ਗੁਲਾਬ ਸਿਉਂ ਦੇ ਹੱਥ ਸੀ, ਜੋ ਕਿ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਸਨ, ਜੋ ਕਿ ਗੱਦਾਰ ਸਨ ਅਤੇ ਅੰਗਰੇਜ਼ਾਂ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ। ਤਾਂ ਫਿਰ ਬਾਬਾ ਜੀ ਨੇ ਆ ਕੇ ਸਾਰੀ ਫੌਜ ਦੀ ਕਮਾਂਡ ਸਾਂਭੀ, ਪਰ ਕੋਈ ਵਿਸ਼ੇਸ਼ ਰਣਨੀਤੀ ਨਾ ਹੋਣ ਕਰਕੇ ਸਿੰਘਾਂ ਦੇ ਪੈਰ ਉਖੜ ਗਏ। ਆਪ ਨੇ ਵਿਚਾਰ ਕੀਤਾ ਕਿ ਮਾਲਵੇ ਦੀਆਂ ਰਿਆਸਤਾਂ ਵਿੱਚ ਜਾ ਕੇ ਸਿੱਖ ਰਾਜਿਆਂ ਤੋਂ ਸਾਥ ਲਿਆ ਜਾਵੇ। ਆਪ ਨੇ ਪਟਿਆਲਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਕੋਲ ਪੜਾਅ ਕੀਤਾ ਤੇ ਲੋਹ ਲੰਗਰ ਦਾ ਪਹਿਰਾ ਲਾਇਆ, ਜਿਸ ਸਥਾਨ ਨੂੰ ਨਿਹੰਗ ਸਿੰਘਾਂ ਦਾ ਟੋਭਾ ਕਿਹਾ ਜਾਂਦਾ ਏ। ਪਰ ਅੰਗਰੇਜ਼ਾਂ ਨੇ ਪਟਿਆਲੇ ਦੇ ਰਾਜੇ ਕਰਮ ਸਿੰਘ ਨਾਲ ਮਿਲ ਕੇ ਸਿੰਘਾਂ ਦੇ ਦਲ ਤੇ ਤੋਪਾਂ ਬੀੜ ਕੇ ਹਮਲਾ ਕਰ ਦਿੱਤਾ। ਸਿੰਘਾਂ ਨੂੰ ਲੰਗਰ ਛਕਣ ਦਾ ਸਮਾਂ ਵੀ ਨਾ ਮਿਲਿਆ। ਇਸ ਕਰਕੇ ਹੀ 10,000 ਸਿੰਘ ਸ਼ਹੀਦ ਹੋਣ ਦਾ ਦੋਸ਼ ਪਟਿਆਲੇ ਦੇ ਰਾਜੇ ਕਰਮ ਸਿੰਘ ਦੇ ਨਾਂ ਲੱਗਿਆ ਸੀ। ਇਹਨਾਂ ਦੀਆਂ ਤਿੰਨ ਪੀੜ੍ਹੀਆਂ ਕੋਹੜ ਨਾਲ ਮਰੀਆਂ ਸਨ। ਬਾਅਦ ਵਿੱਚ ਇਹਨਾਂ ਨੇ ਬੁੱਢਾ ਦਲ ਦੇ ਅਗਲੇ ਮੁਖੀ ਸਾਹਿਬਾਨਾਂ ਤੋਂ ਮੁਆਫ਼ੀ ਮੰਗੀ ਸੀ। ਸਿੰਘਾਂ ਨੇ ਪਟਿਆਲੇ ਵੀ ਜੰਗ ਲੜੀ ਅਤੇ ਉਸ ਤੋਂ ਬਾਅਦ ਘੜਾਮ ਪਿੰਡ ਆ ਗਏ ਤੇ ਉੱਥੇ ਇੱਕ ਤੋਪ ਦਾ ਗੋਲਾ ਬਾਬਾ ਹਨੂੰਮਾਨ ਸਿੰਘ ਜੀ ਦੇ ਲੱਗਿਆ, ਜਿਸ ਨਾਲ ਉਹ ਜ਼ਖਮੀ ਹੋ ਗਏ। ਜਰਨੈਲ ਬਾਬਾ ਬੰਬਾ ਸਿੰਘ ਜੀ ਤੇ ਹੋਰ ਸਿੰਘ ਉੱਥੇ ਹੀ ਸ਼ਹੀਦੀਆਂ ਪਾ ਗਏ। ਉੱਥੋਂ ਲੜਦੇ ਹੋਏ ਬਾਬਾ ਹਨੂੰਮਾਨ ਸਿੰਘ ਜੀ ਰਾਜਪੁਰਾ ਤੇ ਬਨੂੜ ਹੁੰਦੇ ਹੋਏ ਕੁੰਬੜਾ ਸੋਹਾਣਾ ਨਗਰ ਆਏ, ਜੋ ਕਿ ਮੋਹਾਲੀ ਸ਼ਹਿਰ ਦੇ ਵਿੱਚ ਸਥਿਤ ਹੈ। ਜਦੋਂ ਇੱਥੇ ਪਹੁੰਚੇ ਤਾਂ ਅੰਗਰੇਜ਼ ਫੌਜਾਂ ਨੇ ਸਿੰਘਾਂ ਨੂੰ ਘੇਰਾ ਪਾ ਲਿਆ। ਇਸੇ ਨਗਰ ਦੇ ਵਿੱਚ ਅੰਗਰੇਜ਼ ਫੌਜਾਂ ਅਤੇ ਸਿੰਘਾਂ ਦੇ ਵਿਚਕਾਰ ਬੜੀ ਟੱਕਰ ਦੀ ਜੰਗ ਲੜੀ ਗਈ, ਜਿੱਥੇ ਬਾਬਾ ਹਨੂੰਮਾਨ ਸਿੰਘ ਜੀ ਅਨੇਕਾਂ ਦੁਸ਼ਮਣਾਂ ਨੂੰ ਮਾਰਦੇ ਹੋਏ ਗੋਲੀਆਂ ਲੱਗਣ ਕਾਰਨ ਜਨਵਰੀ 1846 ਈਸਵੀ ਵਿੱਚ ਕਰੀਬ 500 ਸਿੰਘਾਂ ਸਮੇਤ ਸ਼ਹੀਦ ਹੋ ਗਏ। ਹਜ਼ਾਰਾਂ ਨਿਹੰਗ ਸਿੰਘ ਸ਼ਹੀਦ ਹੋਏ ਤੇ ਆਖਰ 25 ਸਿੰਘ ਬਚ ਗਏ ਅਤੇ ਉਹਨਾਂ ਸਿੰਘਾਂ ਵੱਲੋਂ ਦੱਖਣ ਵੱਲ ਜਾਣ ਦਾ ਗੁਰਮਤਾ ਕੀਤਾ ਗਿਆ। ਤਾਂ ਇਹ ਸਨ ਮਹਾਨ ਸ਼ਹੀਦ ਧੰਨ ਧੰਨ ਬਾਬਾ ਹਨੂੰਮਾਨ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਗੁਰੂ ਦੇ ਨਾਮ ਲਾਈ ਤੇ ਸੱਚ ਦੀ ਜਿੱਤ ਦੇ ਲਈ ਹਜ਼ਾਰਾਂ ਸਿੰਘਾਂ ਸਮੇਤ ਸ਼ਹੀਦੀ ਦਾ ਜਾਮ ਪੀ ਗਏ। ਬਾਬਾ ਹਨੂੰਮਾਨ ਸਿੰਘ ਜੀ ਦਾ ਸ਼ਹੀਦੀ ਅਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਜੋ ਕਿ ਮੋਹਾਲੀ ਸ਼ਹਿਰ ਵਿਖੇ ਸੋਹਾਣਾ ਪਿੰਡ ਦੇ ਵਿੱਚ ਸ਼ੋਭਾ ਪਾ ਰਿਹਾ ਹੈ। ਇਸ ਤਰ੍ਹਾਂ ਬਾਬਾ ਹਨੂੰਮਾਨ ਸਿੰਘ ਜੀ ਨੇ ਭਾਰਤ ਵਰਸ਼ ਵਿੱਚੋਂ ਅੰਗਰੇਜ਼ਾਂ ਖਿਲਾਫ ਪਹਿਲੀ ਜੰਗ ਲੜੀ, ਪਰ ਫਿਰ ਵੀ ਉਹਨਾਂ ਦਾ ਨਾਮ ਅੱਜ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਗਾਇਬ ਹੈ। ਸਿਰਫ ਬਾਬਾ ਹਨੂੰਮਾਨ ਸਿੰਘ ਜੀ ਹੀ ਨਹੀਂ, ਹੋਰ ਵੀ ਬਹੁਤ ਸਾਰੇ ਸ਼ਹੀਦ ਅਤੇ ਮਹਾਨ ਸ਼ਖਸੀਅਤਾਂ ਦੇ ਨਾਮ ਇਤਿਹਾਸ ਦੇ ਵਿੱਚੋਂ ਗਾਇਬ ਕੀਤੇ ਗਏ ਸਨ। ਸਿੱਖ ਇਤਿਹਾਸ ਅਜਿਹਾ ਇਤਿਹਾਸ ਹੈ ਜਿਸ ਨੂੰ ਕਦੇ ਵੀ ਲੁਕੋਇਆ ਨਹੀਂ ਜਾ ਸਕਦਾ ਅਤੇ ਨਾ ਹੀ ਕਦੇ ਮਿਟਾਇਆ ਜਾ ਸਕਦਾ ਏ। ਸਿੱਖ ਇਤਿਹਾਸ ਅਜਿਹਾ ਇਤਿਹਾਸ ਹੈ ਜੋ ਗੁਰੂਆਂ ਤੋਂ ਲੈ ਕੇ ਗੁਰੂ ਦੇ ਸਿੰਘਾਂ ਦੀਆਂ ਸ਼ਹੀਦੀਆਂ ਦੇ ਵਾਂਗ ਸਦਾ ਹੀ ਅਮਰ ਹੈ। ਇਹ ਸਨ ਕੁਝ ਹੋਰ ਸ਼ਹੀਦਾਂ ਦੀਆਂ ਤਸਵੀਰਾਂ, ਜਿਨ੍ਹਾਂ ਦੀਆਂ ਲਾਸਾਨੀ ਸ਼ਹਾਦਤਾਂ ਕਰਕੇ ਅੱਜ ਅਸੀਂ ਇਹ ਜ਼ਿੰਦਗੀ ਦੇ ਆਨੰਦ ਮਾਣ ਰਹੇ ਹਾਂ। ਇਹਨਾਂ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਸਦਾ ਹੀ ਸਾਡੇ ਵੱਲੋਂ ਕੋਟ-ਕੋਟ ਪ੍ਰਣਾਮ। ਕਦੇ ਵੀ ਸਾਡੇ ਵੱਲੋਂ ਇਹਨਾਂ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਭੁਲਾਇਆ ਨਹੀਂ ਜਾਵੇਗਾ। ਸਦਾ ਹੀ ਇਹਨਾਂ ਸ਼ਹੀਦਾਂ ਦੇ ਨਾਮ ਇਹਨਾਂ ਦੀਆਂ ਸ਼ਹੀਦੀਆਂ ਦੇ ਵਾਂਗ ਹੀ ਅਮਰ ਰਹਿਣਗੇ। ਇਹ ਤਸਵੀਰਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਈ ਮਨੀ ਸਿੰਘ ਜੀ ਅਤੇ ਬਾਬਾ ਅਕਾਲੀ ਫੂਲਾ ਸਿੰਘ ਜੀ ਦੀਆਂ ਹਨ ਅਤੇ ਇਸੇ ਤਰ੍ਹਾਂ ਹੀ ਬਾਬਾ ਹਨੂੰਮਾਨ ਸਿੰਘ ਜੀ ਦੀ ਸ਼ਹੀਦੀ ਵੀ ਸਦਾ ਹੀ ਅਮਰ ਹੈ।